ਪਿਆਰੇ ਸ੍ਰੋਤਿਓ ਪਿਆਰ ਪਰਿ ਸਤ ਸ੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਸਟਾਰ ਏਜੀ ਨਿਊ ਚੈਨਲ ਖਬਰ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਪੰਜਾਬ ਨੂੰ ਨਸ਼ਾ ਮੁਕਤ ਸੂਬਾ ਬਣਾਉਣ ਦੀ ਮੁਹਿੰਮ ਤਿਤ ਪੰਜਾਬ ਪੁਲਿਸ ਵੱਲੋਂ ਇੱਕ ਖੁਫੀਆ ਜਾਣਕਾਰੀ ਆਧਾਰਿਤ ਅਭਿਆਨ ਦੌਰਾਨ ਨਸ਼ਾ ਤਸਕਰੀ ਅਤੇ ਅਪਰਾਧਿਕ ਮਾਮਲਿਆਂ ਵਿੱਚ ਸ਼ਾਮਲ ਸਾਹਿਲ ਉਰਫ ਨੀਲਾ ਨੂੰ ਮੁਕਾਬਲੇ ਦੌਰਾਨ ਜ਼ਖਮੀ ਹੋਣ ਤੇ ਮੁਲਾਜ਼ਮ ਨੂੰ ਤੁਰੰਤ ਇਲਾਜ ਲਈ ਸਰਕਾਰੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਅਤੇ ਮੁਲਾਜ਼ਮ ਕੋਲੋਂ ਇੱਕ ਪਿਸਤਲ ਬੱਤੀ ਬੋਰੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ ਹੋਰ ਵੀ ਵੀਡੀਓ ਵੇਖਣ ਲਈ ਸਟਾਰੇ ਜੀ ਨਿਊਜ਼ ਚੈਨਲ ਨੂੰ ਦੇਖਦੇ ਸਾਡੇ ਜਿਹੜੇ ਮਾਨਯੋਗ ਸੀਐਮ ਸਾਹਿਬ ਦੀ ਯੁੱਧ ਨਸ਼ਾ ਵਿਰੁੱਧ ਜਿਹੜੀ ਕੈਂਪੇਨ ਹੈ ਉਹਦੇ ਚ ਬੜੀ ਅੱਛੀ ਕਾਮਯਾਬੀ ਮਿਲੀ ਹੈ ਸਾਨੂੰ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਇੱਕ ਬੜਾ ਨਟੋਰੀਅਸ ਸਮਗਲਰ ਹੈਗਾ ਸਾਹਿਲ ﺍﻟियस ਨੀਲਾ ਇਹ ਮਜੀਠਾ ਰੋਡ ਪੁਲਿਸ ਨੂੰ ਇਹਦੇ ਬਾਰੇ ਇਨਫੋਰਮੇਸ਼ਨ ਮਿਲੀ ਸੀਗੀ ਕਿ ਉਹ ਉਸ ਏਰੀਆ ਚ ਘੁੰਮ ਰਿਹਾ ਹੈ ਤਾਂ ਉੱਥੇ ਕੇਸ ਦਰਜ ਕਰਕੇ ਇਹਦੀ ਭਾਲ ਸ਼ੁਰੂ ਕੀਤੀ ਗਈ ਉਸ ਤੋਂ ਬਾਅਦ ਲੱਭਦੇ ਲੱਭਦੇ ਅੱਗੇ ਜਦੋਂ ਇਹ ਸਪਾਟ ਹੋਇਆ ਇਹਨੇ ਪੁਲਿਸ ਪਾਰਟੀ ਨੂੰ ਦੇਖ ਕੇ ਆਪਣਾ ਮੋਟਰਸਾਈਕਲ ਭਜਾ ਲਿਆ ਇਹਦੀ ਚੇਸ ਦੇ ਵਿੱਚ ਮਜੀਠਾ ਰੋਡ ਦੀ ਜਿਹੜੀ ਪੁਲਿਸ ਪਾਰਟੀ ਉਹ ਆਪਣੇ ਜਰਿਸਡਿਕਸ਼ਨ ਤੋਂ ਅਗੇ ਸਦਰ ਦੇ ਜਰਿਸਡਿਕਸ਼ਨ 'ਚ ਇਹਦੇ ਪਿੱਛੇ ਪਿੱਛੇ ਆਈ। ਔਰ ਜਿਹੜਾ ਪਾਮ ਗਾਰਡਨ ਰੋਡ ਹੈ ਜਿੱਥੇ ਆਪਾਂ ਖੜੇ ਆਂ ਇੱਥੇ ਜਦੋਂ ਇੱਕ ਸ਼ਾਰਪ ਟਰਨ ਲਿਆ ਤੇ ਇਹਦੀ ਮੋਟਰਸਾਈਕਲ ਜਿਹੜਾ ਸਲਿੱਪ ਹੋ ਗਿਆ। ਇਹਨੇ ਆਪਣੇ ਇਲੀਗਲ ਵੈਪਨ ਨਾਲ ਉਤਰ ਕੇ ਤੇ ਦਵਾਦਾ ਪੁਲਿਸ ਪਾਰਟੀ ਤੇ ਫਾਇਰ ਕੀਤਾ ਇੱਕ। ਜਿਹਦੇ ਜਵਾਬੀ ਫਾਇਰ 'ਚ ਐਸ.ਆਈ. ਅਮਰ ਸਿੰਘ ਨੇ ਆਪਣੇ ਸਰਵਿਸ ਪਿਸਟਲ ਤੋਂ ਆਪਣੀ ਸੈਲਫ ਡਿਫੈਂਸ ਗੋਲੀ ਚਲਾਈ ਜੋ ਇਹਦੇ ਲੱਗੀ ਔਰ ਇੰਜਰਡ ਕੰਡੀਸ਼ਨ 'ਚ ਇਹਨੂੰ ਹਸਪੀਟਲ ਐਡਮਿਟ ਕਰਾਇਆ ਗਿਆ। ਇਹਦਾ ਬੈਕਗ੍ਰਾਉਂਡ ਦੇਖੀ ਆਪਾਂ ਇਹਦੇ ਖਿਲਾਫ ਚਾਰ ਮੁਕੱਦਮੇ ਪਹਿਲਾਂ ਦਰਜ ਨੇ ਇੱਕ ਆਰਮਜ਼ੈਕਟ ਦਾ ਤੇ ਨਾਂਡੀਪੀਐਸ ਦੇ ਔਰ ਇਹਦਾ ਕਾਫੀ ਨੈਟਵਰਕ ਹੈਗਾ ਜਿਸ ਤੇ ਅਸੀਂ ਕੰਮ ਕਰ ਰਹੇ ਆਂ ਔਰ ਮੈਂ ਤੁਹਾਡੇ ਰਾਹੀਂ ਸਾਰੇ ਡਰੱਗ ਸਮੱਗਲਰਸ ਨੂੰ ਪੈਡਲਰ ਨੂੰ ਚੇਤਾਵਨੀ ਦੇਣਾ ਚਾਹੁੰਦਾ ਕਿ ਅਸੀਂ ਸਖਤ ਇਨਫੋਰਸਮੈਂਟ ਦੇ ਉੱਤੇ ਫੋਕਸ ਹੈ ਔਰ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ ਔਰ ਜਿਹੜਾ ਵੀ ਬੰਦਾ ਕਾਨੂੰਨ ਤੋੜਦਾ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਏਗੀ